ਔਰ ਤੁਹਾਡਾ ਨਾਮ ਕੀ ਹੈ ਜੀ?
ਮਾਲੀ।
ਮਾਲੀ।
ਲਿਸ।
ਮਾਲਿਸ, ਮਾਲਿਸ ਬਈ, ਮਾਲਿਸ, ਮਹਿੰਗਾ, ਅ, ਪਿੱਤਾ ਔਰ ਡੋਨਾ। ਕਿਆ ਬਾਤ ਹੈ ਯਾਰ, ਸਾਰਿਆਂ ਦਾ ਨਾਮ ਯਾਦ ਹੋ ਗਿਆ ਯਾਰ। ਆ ਦੇਖ ਸਕਦੇ ਹੋ, ਉਹ ਅਸੀਂ ਤੀਜੀ ਮੰਜ਼ਲ ਤੇ ਰਹਿ ਰਹੇ ਹਾਂ। ਇਹ ਸਾਡਾ ਹੋਟਲ ਆ, ਸਿਲਵਰ ਮਾਊਂਟ ਹੋਟਲ, ਠੀਕ ਹੈ। ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਮੈਂ ਤੁਹਾਨੂੰ ਦਿਖਾਉਣ ਲੱਗਾ ਕਿ ਅਸੀਂ ਜਿਹੜਾ ਇੱਕ ਰੂਮ ਲਿਆ ਸੀਗਾ ਕੰਬੋਡੀਆ ਦੇ ਅੰਦਰ, ਕਿੰਨੇ ਦਾ ਸਾਨੂੰ ਪਿਆ ਇਹ, ਔਰ ਇਹਦੇ ਅੰਦਰ ਖਾਣ ਪੀਣ ਦਾ ਪ੍ਰਬੰਧ ਹੈ, ਔਰ ਇਹ ਕਿਹੜੀ ਜਗ੍ਹਾ ਤੇ ਆ, ਔਰ ਅਸੀਂ ਕਿੰਨੀਆਂ ਰਾਤਾਂ ਲਈ ਲਿਆ ਸੀਗਾ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਮੈਂ ਕੰਬੋਡੀਆ ਕੰਟਰੀ ਦੀ ਰਾਜਧਾਨੀ ਦੇ ਅੰਦਰ ਹਾਂ, ਜਿਹਦਾ ਨਾਂ ਹੈ ਫੈਨਮ ਫੈਨ, ਠੀਕ ਹੈ। ਸੋ ਇੱਥੇ ਅਸੀਂ ਰੂਮ ਲਿਆ ਸੀਗਾ। ਅ, ਇਹ ਸਾਡਾ ਜਿਹੜਾ ਰੂਮ ਸੀਗਾ, ਬੜਾ ਖੁੱਲਾ ਡੁੱਲਾ ਰੂਮ ਹੈ। ਦੋ ਬੈੱਡ ਲੱਗੇ ਹੋਏ ਨੇ ਇਹਦੇ ਅੰਦਰ, ਤੇ ਆਹ ਦੇਖ ਸਕਦੇ ਹੋ, ਇੰਨਾ ਮੋਟਾ ਇਹ ਗੱਦਾ, ਵਧੀਆ ਪੂਰਾ ਇੰਜੋਏ ਕਰਨ ਵਾਲਾ ਗੱਦਾ, ਮਤਲਬ ਕਿ ਬਹੁਤ ਵਧੀਆ ਨੀਂਦ ਆਉਂਦੀ ਆ, ਹਨਾ। ਸੋ ਬੈੱਡ ਦੇਖ ਸਕਦੇ ਹੋ, ਸਿੰਗਲ ਬੈੱਡ ਇੱਕ ਇੱਧਰ ਲੱਗਿਆ ਹੋਇਆ, ਇੱਕ ਸਿੰਗਲ ਬੈੱਡ ਇੱਧਰ ਲੱਗਿਆ ਹੋਇਆ, ਔਰ ਇਹ ਬੈੱਡ ਇੰਨਾ ਕੁ ਜ਼ਿਆਦਾ ਚੌੜਾ ਹੈ ਕਿ ਇਹ 'ਤੇ ਆਰਾਮ ਨਾਲ ਦੋ ਬੰਦੇ ਸੌ ਸਕਦੇ ਨੇ, ਹਨਾ। ਔਰ ਇਹਦੇ ਅੰਦਰ ਸਾਨੂੰ ਕੀ ਕੀ ਮਿਲਿਆ? ਦੋ ਬੈੱਡ ਨੇ ਸਿੰਗਲ, ਇੱਕ ਟੇਬਲ ਹੈ ਅ, ਜੁੱਤੀਆਂ ਵਗੈਰਾ ਰੱਖਣ ਵਾਸਤੇ, ਬੂਟ ਵਗੈਰਾ ਰੱਖਣ ਵਾਸਤੇ, ਇੱਕ ਇੱਥੇ ਵੱਡਾ ਮੇਜ਼ ਲੱਗਿਆ ਹੋਇਆ ਜਿਹਦੇ ਉੱਪਰ ਆਪਾਂ ਪ੍ਰੈਸ ਵਗੈਰਾ ਕਰ ਸਕਦੇ ਹਾਂ, ਤੇ ਇੱਕ ਨੀਚੇ ਟੇਬਲ ਆ ਬੈਠਣ ਵਾਸਤੇ, ਇੱਕ ਕੁਰਸੀ ਆ, ਔਰ ਇੱਕ ਛੋਟਾ ਟੇਬਲ ਆ ਜਿੱਥੇ ਚਾਹ ਪਾਣੀ ਪੀ ਸਕਦੇ ਹਾਂ, ਠੀਕ ਹੈ। ਸੋ ਇਹਦੇ ਅੰਦਰ ਇੱਕ ਟੀਵੀ ਵੀ ਲੱਗਿਆ ਹੋਇਆ ਔਰ ਇੱਕ ਅਲਮਾਰੀ ਹੈ। ਬਾਥਰੂਮ ਬੜਾ ਵਧੀਆ, ਔਰ ਇਹ ਸਾਈਡ ਤੇ ਦੇਖ ਸਕਦੇ ਹੋ ਅ, ਖਿੜਕੀਆਂ ਮੋਰੀਆਂ ਨੇ, ਖੁੱਲ੍ਹੇਦਾਰ ਨੇ, ਵਧੀਆ ਨੇ, ਠੀਕ ਹੈ। ਪਰਦੇ ਲੱਗੇ ਹੋਏ ਨੇ, ਬਾਹਰੋਂ ਬੜਾ ਵਧੀਆ ਵਿਊ ਦਿਖਦਾ ਹੈ। ਅ, ਰੋ- ਅ, ਬਾਹਰ ਹੋਟਲ ਸਾਰੇ ਦਿਖਦੇ ਨੇ, ਰੈਸਟੋਰੈਂਟ ਵਗੈਰਾ, ਠੀਕ ਹੈ। ਸੋ ਅਸੀਂ ਇਹ ਕੰਬੋਡੀਆ ਆਉਣ ਤੋਂ ਪਹਿਲਾਂ ਹੀ ਬੁੱਕ ਕੀਤਾ ਸੀ ਆਨਲਾਈਨ ਭਾਜੀ ਨੇ। ਸੋ ਇਹਦਾ ਜਿਹੜਾ ਪ੍ਰਾਈਜ਼ ਆ, ਉਹ ਹੈ ਸਿਰਫ ਬਾਰਾਂ ਸੌ ਪੰਜਾਹ ਰੁਪਏ ਇੱਕ ਬੰਦੇ ਦਾ, ਪਰ ਬੰਦਾ ਬਾਰਾਂ ਸੌ ਪੰਜਾਹ ਰੁਪਏ ਸਾਡਾ ਖਰਚਾ ਹੈ। ਜਿੱਦਾਂ ਕਿ ਬਾਰਾਂ ਸੌ ਪੰਜਾਹ ਮੇਰਾ ਔਰ ਬਾਰਾਂ ਸੌ ਪੰਜਾਹ ਹੀ ਭਾਜੀ ਦਾ, ਮਤਲਬ ਕਿ ਟੋਟਲ ਹੋ ਗਏ ਆਪਣੇ ਪੱਚੀ ਸੌ ਰੁਪਏ ਇੱਕ ਦਿਨ ਦਾ ਇੰਡੀਆ ਦਾ, ਠੀਕ ਹੈ। ਅਸੀਂ ਇੱਥੇ ਚਾਰ ਰਾਤਾਂ ਰਹਿਣਾ ਸੀਗਾ ਤੇ ਚਾਰੋਂ ਰਾਤਾਂ ਦਾ ਅਸੀਂ ਜਿਹੜਾ ਪ੍ਰਾਈਸ ਸੀਗਾ, ਪੈਸੇ ਸੀ, ਉਹ ਅਸੀਂ ਪਹਿਲਾਂ ਹੀ ਪੇ ਕਰਕੇ ਇੰਡੀਆ ਤੋਂ ਇੱਥੇ ਆਏ ਸੀਗੇ। ਔਰ ਚਾਰ ਰਾਤਾਂ ਦਾ ਜਿਹੜਾ ਕਿਰਾਇਆ ਬਣਦਾ, ਜਿਹੜਾ ਰੈਂਟ ਬਣਦਾ ਇਹਦਾ ਪੂਰਾ, ਠੀਕ ਹੈ, ਉਹ ਬਣਦਾ ਬਾਈ ਦਸ ਹਜ਼ਾਰ ਰੁਪਏ, ਤੇ ਪੰਜ ਪੰਜ ਹਜ਼ਾਰ ਸਾਡੇ ਦੋਵਾਂ ਨੂੰ ਆ ਗਿਆ। ਸਭ ਤੋਂ ਵੱਡੀ ਗੱਲ, ਕਦੇ ਇਕੱਲੇ ਕਿਤੇ ਘੁੰਮਣ ਜਾ ਰਹੇ ਹੋ, ਤੁਹਾਡਾ ਮੋਸਟਲੀ ਖਰਚਾ ਵੱਧ ਹੋਊਗਾ ਹੀ ਹੋਊਗਾ। ਅਗਰ ਤੁਸੀਂ ਨਾਲ ਆਪਣੇ ਕਿਸੇ ਸਾਥੀ ਨੂੰ ਲੈ ਕੇ ਜਾ ਰਹੇ ਹੋ, ਕਿਸੇ ਫਰੈਂਡ ਨੂੰ ਲੈ ਕੇ ਜਾ ਰਹੇ ਹੋ ਜਾਂ ਫੈਮਿਲੀ ਨਾਲ ਜਾ ਰਹੇ ਹੋ, ਤਾਂ ਤੁਹਾਡਾ ਖਰਚਾ ਘੱਟ ਹੋਊਗਾ। ਅਗਰ ਦੋ ਫੈਮਲੀਆਂ ਜਾ ਰਹੇ ਨੇ ਤਾਂ ਬਿਲਕੁਲ ਘੱਟ ਹੋਊਗਾ। ਅਗਰ ਦੋ ਫਰੈਂਡ ਜਾ ਰਹੇ ਨੇ ਤਾਂ ਅਗਰ ਜਿੱਦਾਂ ਹੁਣ ਅਸੀਂ ਦਸ ਹਜ਼ਾਰ ਰੁਪਏ ਦਿੱਤਾ ਤੇ ਦਸ ਹਜ਼ਾਰ ਦਾ ਤਾਂ ਇਹ ਲਾ ਲਓ ਅਸੀਂ ਪੰਜ ਪੰਜ ਹਜ਼ਾਰ ਰੁਪਏ ਸਾਡਾ ਖਰਚਾ ਆਇਆ ਅ, ਚਾਰ ਰਾਤਾਂ ਦਾ, ਠੀਕ ਹੈ। ਇੱਕ ਰਾਤ ਦਾ ਇੱਕ ਬੰਦੇ ਦਾ ਸਾਢੇ ਬਾਰਾਂ ਸੌ ਰੁਪਏ, ਠੀਕ ਹੈ, ਤੇ ਦੋ ਰਾਤ ਅ, ਇੱਕ ਰਾਤ ਦਾ ਦੋ ਬੰਦਿਆਂ ਦਾ ਹੋ ਗਿਆ ਪੱਚੀ ਸੌ ਰੁਪਏ, ਪਰ ਨਾਈਟ ਪੱਚੀ ਸੌ ਰੁਪਏ ਇਸ ਰੂਮ ਦਾ ਕਿਰਾਇਆ, ਠੀਕ ਹੈ। ਸੋ ਹੁਣ ਮੈਂ ਤੁਹਾਨੂੰ ਬਾਹਰੋਂ ਦਿਖਾਵਾਂਗਾ ਪੂਰਾ ਹੋਟਲ ਕਿੱਦਾਂ ਦਾ, ਅ, ਨੀਚੇ ਕਿੱਦਾਂ ਦਾ ਬ੍ਰੇਕਫਾਸਟ ਮਿਲਦਾ, ਜੋ ਵੀ ਹੈ ਸਾਰੀ ਡਿਟੇਲ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਠੀਕ ਹੈ। ਸੋ ਆਹ ਆਪਣਾ ਕਮਰਾ ਤਿੰਨ ਸੌ ਚਾਰ ਨੰਬਰ। ਸੋ ਆਹ ਦੇਖ ਸਕਦੇ ਹੋ, ਇੱਧਰ ਬਾਹਰ ਗੈਲਰੀ ਹੈ, ਠੀਕ ਹੈ। ਇੱਕ ਵਾਰੀ ਆਹ ਤੁਹਾਨੂੰ ਮੈਂ ਦਿਖਾ ਦਿੰਦਾ।
ਇਹ ਆ ਦੇਖੋ, ਇਹ ਸਾਰਾ ਮਾਰਕੀਟ ਹੈ, ਠੀਕ ਹੈ, ਸਾਰਾ ਬਾਜ਼ਾਰ ਆ ਇਹ, ਇੱਥੇ ਸਾਰੇ ਰੈਸਟੋਰੈਂਟ ਨੇ, ਠੀਕ ਹੈ। ਸੋ ਹੁਣ ਮੈਂ ਚੱਲਦਾ ਨੀਚੇ ਤੁਹਾਨੂੰ ਲੈ ਕੇ। ਬਾਕੀ ਇਹ ਸਾਰੇ ਇੱਧਰ ਵੀ ਰੂਮ ਨੇ, ਇੱਧਰ ਵੀ ਰੂਮ ਨੇ। ਇਹ ਬਾਈ ਹਰ ਰੋਜ਼ ਇਹ ਆਪਣੀਆਂ ਚਾਦਰਾਂ ਵਗੈਰਾ ਕਲੀਨ ਕਰ ਦਿੰਦੇ ਨੇ, ਤੌਲੀਏ ਵਗੈਰਾ ਚੇਂਜ ਕਰ ਦਿੰਦੇ ਨੇ, ਜਿਹੜਾ ਸਾਡਾ ਸਮਾਨ ਮੁੱਕਿਆ ਹੁੰਦਾ। ਜਿਵੇਂ ਆਹ ਸਾਰੇ ਇਹੀ ਕਰ ਰਿਹਾ ਕੰਮ, ਦੇਖੋ, ਠੀਕ ਹੈ। ਇਹ ਸਾਰੇ ਕਮਰਿਆਂ 'ਚ ਜਾਂਦੇ ਨੇ ਇੱਦਾਂ ਅਤੇ ਸਾਰਾ ਇਹ ਚੇਂਜ ਕਰ ਦਿੰਦੇ ਨੇ। ਜਿਹੜਾ ਕੁਛ ਮੁੱਕਿਆ ਹੁੰਦਾ ਕਮਰੇ ਦੇ ਅੰਦਰ, ਉਹ ਸਭ ਕੁਛ ਚੇਂਜ ਕਰ ਦਿੰਦੇ ਨੇ, ਠੀਕ ਆ। ਹੁਣ ਮੈਂ ਤੁਹਾਨੂੰ ਥੱਲੇ ਲੈ ਕੇ ਜਾ ਰਿਹਾ। ਸੌਰੀ ਸੌਰੀ ਸਰ, ਪੋਚਾ ਲਾ ਰਿਹਾ ਸੀਗਾ, ਮੈਂ ਨੀਚੇ ਜਾ ਰਿਹਾ। ਪੈੜਾਂ ਹੋ ਗਈਆਂ ਹੋਣਗੀਆਂ ਵਿਚਾਰੇ ਦੀਆਂ, ਚਲੋ ਕੋਈ ਗੱਲ ਨਹੀਂ, ਠੀਕ ਹੈ। ਸੋ ਨੀਚੇ ਜਾਣਾ, ਦਿਖਾ ਰਹੇ ਇੱਦਾਂ ਹੀ ਨੇ, ਇੱਧਰ ਵੀ ਇੱਦਾਂ ਹੀ ਨੇ ਔਰ ਇਸ ਸਾਈਡ 'ਤੇ ਵੀ ਇੱਦਾਂ ਹੀ ਹੈ, ਠੀਕ ਹੈ। ਨੀਚੇ ਜਾ ਕੇ ਦਿਖਾਉਣਾ ਤੁਹਾਨੂੰ। ਆਪਾਂ ਫਸਟ ਫਲੋਰ 'ਤੇ ਆ ਗਏ। ਆਹ ਇੱਦਾਂ ਪੌੜੀਆਂ ਨੇ ਔਰ ਲਿਫਟ ਵੀ ਲੱਗੀ ਹੋਈ ਹੈ, ਠੀਕ ਆ। ਅਤੇ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਥੋੜ੍ਹਾ ਤੁਰਿਆ ਜਾਵੇ। ਮੈਂ ਪੌੜੀਆਂ ਤੋਂ ਆਇਆ, ਦੇਖ ਸਕਦੇ ਹੋ। ਨੀਚੇ ਦਿਖਾਉਣਾ ਤੁਹਾਨੂੰ ਇੱਥੇ ਸਾਡਾ ਬ੍ਰੇਕਫਾਸਟ ਕਿੱਥੇ ਹੁੰਦਾ। ਆਹ ਸਭ ਕੁਛ ਇੱਥੇ ਬ੍ਰੇਕਫਾਸਟ ਹੁੰਦਾ ਸਾਡਾ, ਦੇਖ ਸਕਦੇ ਹੋ। ਅਸੀਂ ਕੁਛ ਨਹੀਂ ਕਰਨਾ, ਉੱਪਰੋਂ ਆ ਕੇ ਇੱਥੇ ਸਾਹਮਣੇ ਖੜ੍ਹੇ ਹੋ ਜਾਣਾ। ਉੱਥੇ ਕੁੜੀਆਂ ਖੜ੍ਹੀਆਂ ਹੁੰਦੀਆਂ ਨੇ ਦੋ, ਇੱਕ ਮੁੰਡਾ ਹੁੰਦਾ। ਉਹਨਾਂ ਨੂੰ ਅਸੀਂ ਕਹਿ ਦਿੰਦੇ ਅਸੀਂ ਖਾਣਾ ਖਾਣਾ, ਇੱਥੇ ਲੱਗ ਲਗਾ ਦਿੰਦੇ ਨੇ ਸਾਰਾ ਕੁਛ। ਉਹ ਸਾਹਮਣੇ ਪਲੇਟ ਪਈ ਆ, ਕੱਪ ਪਏ ਨੇ ਅਤੇ ਇੱਥੇ ਬਹਿ ਕੇ ਆਪਣਾ ਜੋ ਜੋ ਪਾਉਣਾ ਅਸੀਂ ਉੱਥੋਂ ਸਾਹਮਣੇ ਲਗਾ ਦਿੰਦੇ ਨੇ। ਇੱਥੇ ਬਹਿ ਕੇ ਆਰਾਮ ਨਾਲ ਅਸੀਂ ਖਾ ਸਕਦੇ ਹਾਂ। ਉੱਧਰੋਂ ਕੋਈ ਠੰਡਾ ਵਗੈਰਾ ਲੈਣਾ, ਇੱਥੋਂ ਲੈ ਸਕਦੇ ਹੋ। ਔਰ ਇੱਧਰ ਵੀ ਇੱਕ ਆਰ ਓ ਜਿਹਾ ਲੱਗਿਆ ਹੋਇਆ, ਠੀਕ ਹੈ। ਬਾਕੀ ਅੱਗੇ ਚੱਲਦੇ ਹਾਂ ਹੁਣ। ਬਾਕੀ ਬਾਈ ਇੱਥੇ ਏ ਸੀ ਹੈ ਪੂਰਾ ਇਹ ਹਾਲ, ਠੀਕ ਹੈ। ਬਾਕੀ ਕਿਸੇ ਨੇ ਕੋਈ ਥੋੜ੍ਹਾ ਬਹੁਤ ਇੱਥੇ ਬਹਿ ਕੇ ਗੱਲਬਾਤ ਕਰਨੀ, ਇੱਥੇ ਆਰਾਮ ਨਾਲ ਬਹਿ ਸਕਦੇ ਹੋ, ਕੋਈ ਰੋਕ ਟੋਕ ਨਹੀਂ ਹੈਗੀ। ਬਾਕੀ ਐਨ ਰਿਸੈਪਸ਼ਨ ਹੈ, ਦੇਖ ਸਕਦੇ ਹੋ। ਇੱਥੋਂ ਆ ਕੇ ਤੁਸੀਂ ਆਪਣਾ ਰੂਮ ਬੁੱਕ ਕਰਵਾ ਸਕਦੇ ਹੋ, ਠੀਕ ਆ। ਕੋਈ ਚੀਜ਼ ਤੁਹਾਨੂੰ ਲੋੜ ਆ, ਇੱਥੋਂ ਹੀ ਤੁਹਾਨੂੰ ਮਿਲ ਜੂਗੀ ਵਾਪਸ। ਮਤਲਬ ਕਿ ਕੋਈ ਉੱਪਰ ਤੁਹਾਡਾ ਕੋਈ ਖਤਮ ਹੋ ਗਿਆ ਪਾਣੀ ਵਗੈਰਾ, ਕੁਛ ਵੀ ਖਤਮ ਹੋ ਗਿਆ, ਇੱਥੇ ਆ ਕੇ ਇਹਨਾਂ ਨੂੰ ਕਹੋਗੇ, ਦੇਖ ਸਕਦੇ ਹੋ। ਔਰ ਇਹਨਾਂ ਤਿੰਨਾਂ ਫੋਟੋਆਂ ਲੱਗੀਆਂ ਹੋਈਆਂ ਨੇ ਔਰ ਉੱਤੋਂ ਇੱਦਾਂ ਦਾ ਕੁਛ ਦਿਖਣ ਵਾਲਾ, ਠੀਕ ਹੈ। ਸਾਰੇ ਅੰਦਰ ਆਇਆ ਸੀਗਾ, ਆ ਬਾਈਆਂ ਨਾਲ ਗੱਲਬਾਤ ਕਰ ਕਰੀ ਸੀ ਮੈਂਨੇ ਥੋੜ੍ਹੀ ਜਿਹੀ। ਹੈਲੋ ਦੋਸਤ, your name?
My name is Donna.
Donna.
Yeah.
Your? Pitta. Pitta, Donna. ਔਰ ਤੁਹਾਡਾ ਨਾਮ, ਯੂਅਰ ਨੇਮ? ਹਾਂ, ਕਿਆ? ਮੇਂਗਾ, ਮੇਂਗਾ, ਮੇਂਗਾ। ਔਰ ਤੁਹਾਡਾ ਨਾਮ ਕੀ ਹੈ ਜੀ?
Malis.
ਮਾਲੀ।
Liz.
ਮਾਲਿਸ, ਮਾਲਿਸ ਬਈ, ਮਾਲਿਸ, ਮਹਿੰਗਾ, ਅ, ਪਿੱਤਾ ਔਰ ਡੋਨਾ। ਕਿਆ ਬਾਤ ਹੈ ਯਾਰ, ਸਾਰਿਆਂ ਦਾ ਨਾਮ ਯਾਦ ਹੋ ਗਿਆ ਯਾਰ। ਸੋ ਤੁਹਾਡਾ ਬਹੁਤ ਵਧੀਆ ਲੱਗਿਆ ਸਾਨੂੰ ਹੋਟਲ, ਠੀਕ ਹੈ। ਸਮਝ ਨਹੀਂ ਆ ਰਿਹਾ ਉਹਨਾਂ ਨੂੰ। ਸੋ ਬੜਾ ਵਧੀਆ ਲੱਗਿਆ ਹੋਟਲ, ਠੀਕ ਹੈ, ਓਕੇ। ਸੋ ਦੋਸਤੋ, ਦੇਖਿਆ ਤੁਸੀਂ ਆਹ ਹੋਟਲ, ਬਿਲਕੁਲ ਘੱਟ ਖਰਚੇ 'ਚ ਤੁਹਾਨੂੰ ਇਹ ਹੋਟਲ ਮਿਲਿਆ ਸੀਗਾ। ਬਈ ਅਗਰ ਇਹ ਤੁਸੀਂ ਹੋਟਲ ਲੈਣਾ ਚਾਹੁੰਦੇ ਹੋ, ਇਹ ਹੈਗਾ ਕੈਪੀਟਲ ਦੇ ਵਿੱਚ, ਮਤਲਬ ਕਿ ਜਿਹੜੀ ਕੰਬੋਡੀਆ ਕੰਟਰੀ ਆ, ਉਹਦੀ ਜਿਹੜੀ ਰਾਜਧਾਨੀ ਆ ਫਨੋਮ ਪੈਨ, ਇਹਦੇ ਅੰਦਰ ਇਹ ਅਸੀਂ ਹੋਟਲ ਲਿਆ ਹੋਇਆ ਸੀਗਾ। ਮੈਂ ਡਿਟੇਲ ਸ਼ੇਅਰ ਕਰ ਦਿੰਦਾ, ਸਾਹਮਣੇ ਦੇਖ ਸਕਦੇ ਹੋ। ਸੋ ਇਹ ਸਾਡੇ ਡਿਟੇਲ ਆ ਪੂਰੇ ਹੋਟਲ ਦੀ। ਅਗਰ ਤੁਸੀਂ ਇਹ ਹੋਟਲ ਲੈਣਾ ਤਾਂ ਇੱਥੇ ਆ ਕੇ ਰਹਿ ਸਕਦੇ ਹੋ। ਇੱਥੋਂ ਸਾਰੀਆਂ ਘੁੰਮਣ ਵਾਲੀ ਜਗ੍ਹਾ ਬਿਲਕੁਲ ਲਾਗੇ ਲਾਗੇ ਨੇ। ਅ, ਵੱਧ ਤੋਂ ਵੱਧ ਚਾਰ ਕਿਲੋਮੀਟਰ ਤੁਸੀਂ ਜਾਣਾ ਪਏਗਾ। ਲਾਸਟ ਰਸ਼ੀਅਨ ਮਾਰਕੀਟ ਆ, ਉਹ ਚਾਰ ਕਿਲੋਮੀਟਰ ਤੇ ਪੈਂਦੀ ਹੈ। ਇੱਥੋਂ ਹੋਰ ਕੋਈ ਕੁਛ ਵੀ ਦੂਰ ਨਹੀਂ ਹੈਗਾ, ਚਾਰ ਕਿਲੋਮੀਟਰ ਦੇ ਸਭ ਅੰਦਰ ਹੀ ਨੇ। ਨਾਈਟ ਲਾਈਫ ਵੀ ਇੱਥੇ ਮਿਲ ਜੂ ਤੁਹਾਨੂੰ, ਫੂਡ ਮਾਰਕੀਟ ਵੀ ਇੱਥੇ ਮਿਲ ਜੂਗਾ, ਰਾਜੇ ਦਾ ਜਿਹੜਾ ਮਹਿਲ ਆ ਉਹ ਵੀ ਇੱਥੇ ਮਿਲ ਜੂਗਾ ਔਰ ਰਸ਼ੀਅਨ ਮਾਰਕੀਟ ਵੀ ਇੱਥੇ ਮਿਲ ਜੂਗਾ। ਮਤਲਬ ਕਾਫੀ ਕੁਝ, ਪੰਜ ਸੱਤ ਚੀਜ਼ਾਂ ਇੱਥੇ ਤੁਹਾਨੂੰ ਮਿਲ ਜਾਣਗੀਆਂ ਇਹਦੇ ਹੋਟਲ ਦੇ ਲਾਗੇ ਸਾਗੇ, ਠੀਕ ਆ।
ਮਤਲਬ ਅਸੀਂ ਨੇ ਬਿਲਕੁਲ ਵਧੀਆ ਜਗ੍ਹਾ ਤੇ ਲਿਆ ਸੀ ਕਿਉਂਕਿ ਸਾਨੂੰ ਜ਼ਿਆਦਾ ਦੂਰ ਜਾਣਾ ਨਾ ਪਵੇ, ਤੇ ਕਿਉਂਕਿ ਜ਼ਿਆਦਾ ਦੂਰ ਜਾਵਾਂਗੇ ਤਾਂ ਵੀ ਉਹ ਕਿਰਾਇਆ ਬਹੁਤ ਲੈਂਦੇ ਨੇ ਟੈਂਪੂ ਵਾਲੇ, ਆਟੋ ਵਾਲੇ, ਹਨਾ। ਤਾਂ ਕਰਕੇ ਅਸੀਂ ਇਦਾਂ ਦੀ ਜਗ੍ਹਾ ਤੇ ਲਿਆ ਸੀ ਕਿ ਜਿੱਥੇ ਜਿੱਥੇ ਅਸੀਂ ਘੁੰਮਣਾ ਉਹ ਸਾਡੇ ਲਾਗੇ ਸਾਗੇ ਜਗ੍ਹਾ ਹੋਣ, ਠੀਕ ਹੈ। ਸੋ ਕਿਵੇਂ ਲੱਗਿਆ ਸਾਡਾ ਹੋਟਲ ਜਰੂਰ ਦੱਸੋ ਕਮੈਂਟ ਕਰਕੇ। ਕਿਸੇ ਨੂੰ ਕੋਈ ਜਾਣਕਾਰੀ ਹੋਰ ਵੀ ਚਾਹੀਦੀ ਆ, ਨੀਚੇ ਕਮੈਂਟ ਕਰ ਦਿਓ, ਤੁਹਾਡਾ ਆਨਸਰ ਦੇ ਦਾਂਗੇ, ਠੀਕ ਆ। ਸੋ ਮਿਲਦੇ ਆ ਅਗਲੇ ਵੀਡੀਓ 'ਚ, ਉਦੋਂ ਤੱਕ ਬਾਏ ਬਾਏ।